ਸਤਿ ਸ਼੍ਰੀ ਅਕਾਲ, CAN Punjabi ਦੇਖ ਰਹੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਨੌੜਵੀ ਸਵਾਗਤ ਕਰਦਾ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਗਜੀਤ ਸਿੰਘ ਡੱਲੇਵਾਲ ਵੱਡਾ ਚਿਹਰਾ, ਕਿਸਾਨੀ ਮੋਰਚੇ ਦਾ ਵੱਡਾ ਚਿਹਰਾ, ਵੱਡਾ ਨਾਂ, ਕਿਉਂਕਿ ਮਰਨ ਵਰਤ ਤੇ ਬੈਠੇ ਹੋਏ ਸੀ, ਕਿਉਂਕਿ MSP ਦੀ ਗਰੰਟੀ ਚਾਹੀਦੀ ਸੀ। ਕਹਿੰਦੇ ਸੀ ਕਿ ਜਿੰਨਾ ਟਾਈਮ MSP ਦੀ ਗਰੰਟੀ ਨਹੀਂ ਮਿਲਦੀ, ਮੈਂ ਮਰਨ ਵਰਤ ਤੇ ਬੈਠਾਂਗਾ, ਜਿੰਨਾ ਟਾਈਮ ਮੇਰੇ ਸਾਹ ਚੱਲਦੇ ਨੇ ਮੈਂ ਮਰਨ ਵਰਤ ਦਾ ਨਹੀਂ ਤੋੜਾਂਗਾ। ਪਰ ਸੁਪਰੀਮ ਕੋਰਟ ਦੀ ਗਾਈਡਲਾਈਨਸ ਤੋਂ ਬਾਅਦ ਉਹਨਾਂ ਦਾ ਜਿਹੜਾ ਮਰਨ ਵਰਤ ਤੁੜਵਾਇਆ ਜਾਂਦਾ ਹੈ। ਉਸ ਤੋਂ ਬਾਅਦ ਜਦੋਂ 19 ਮਾਰਚ ਨੂੰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਵੱਲੋਂ ਖਨੌਰੀ ਬਾਰਡਰ ਦੇ ਉੱਪਰ ਮੋਰਚੇ ਨੂੰ ਕਹਿ ਲਈਏ ਕਿ ਚੁਕਾਇਆ ਜਾਂਦਾ ਹੈ, ਤਾਂ ਉਦੋਂ 19 ਮਾਰਚ ਨੂੰ ਡਿਟੇਨ ਕਰ ਲਿਆ ਜਾਂਦਾ ਜਗਜੀਤ ਸਿੰਘ ਡੱਲੇਵਾਲ ਨੂੰ। ਉਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਵਿੱਚ ਜਲੰਧਰ ਭਰਤੀ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਪਟਿਆਲਾ ਹਸਪਤਾਲ ਰਜਿੰਦਰਾ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਤਾਂ 19 ਮਾਰਚ ਤੋਂ ਲੈ ਕੇ ਅੱਜ ਤੱਕ ਉਹਨਾਂ ਨੇ ਪਾਣੀ ਦੀ ਇੱਕ ਬੂੰਦ ਤੱਕ ਨਹੀਂ ਸੀ ਪੀਤੀ, ਭਾਵੇਂ ਮੈਡੀਕਲ ਸਹੂਲਤਾਂ ਉਹਨਾਂ ਨੂੰ ਮਿਲ ਰਹੀਆਂ ਸੀ। ਉਸ ਤੋਂ ਬਾਅਦ ਕਿਸਾਨਾਂ ਵੱਲੋਂ ਵਿਰੋਧ ਵੀ ਕੀਤਾ ਗਿਆ ਕਿ ਡੱਲੇਵਾਲ ਸਾਹਿਬ ਨੂੰ ਹਿਰਾਸਤ ਵਿੱਚ ਰੱਖਿਆ ਗਿਆ, ਪਰ ਕੱਲ ਹਾਈ ਕੋਰਟ ਦਾ ਫੈਸਲਾ ਆਉਂਦਾ ਹੈ ਕਿ ਡੱਲੇਵਾਲ ਸਾਹਿਬ ਨੂੰ ਹਿਰਾਸਤ ਵਿੱਚ ਨਹੀਂ ਰੱਖਿਆ ਗਿਆ, ਉਹਨਾਂ ਨੂੰ ਮੈਡੀਕਲ ਸਹੂਲਤਾਂ ਦੇਣ ਵਾਸਤੇ ਰੱਖਿਆ ਗਿਆ, ਕਿਉਂਕਿ ਸੁਪਰੀਮ ਕੋਰਟ ਦੀਆਂ ਗਾਈਡਲਾਈਨ ਸੀਗੀਆਂ ਕਿ ਉਹ ਕੈਂਸਰ ਦੇ ਮਰੀਜ਼ ਨੇ, ਜਿਨ੍ਹਾਂ ਕਰਕੇ ਉਹਨਾਂ ਨੂੰ ਜਿਹੜਾ ਮੈਡੀਕਲ ਸਹੂਲਤ ਹੈ ਉਹ ਦਿੱਤੀ ਜਾਣੀ ਹੈ, ਤਾਂ ਕਰਕੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ। ਪਰ ਅੱਜ ਵੱਡੀ ਖਬਰ, ਅਹਿਮ ਖਬਰ ਸਾਹਮਣੇ ਆਈ ਹੈ ਕਿ ਵੱਡੇ ਅਫਸਰਾਂ ਦੇ ਵੱਲੋਂ ਉਹਨਾਂ ਦਾ ਮਰਨ ਵਰਤ ਜਿਹੜਾ ਹੈ ਤੁੜਵਾਇਆ ਗਿਆ, ਕਹਿ ਲਈਏ ਜਾਂ ਕਿ ਉਹਨਾਂ ਦੀ ਪਿਆਸ ਜਿਹੜੀ ਹੈ ਬੁਝਾਈ ਗਈ ਹੈ, ਪਾਣੀ ਪਿਆ ਕੇ ਉਹਨਾਂ ਦਾ ਮੂੰਹ ਗਿੱਲਾ ਕਰਵਾਇਆ ਗਿਆ, ਕਿਉਂਕਿ 19 ਮਾਰਚ ਤੋਂ ਲੈ ਕੇ ਹੁਣ ਤੱਕ ਉਹਨਾਂ ਨੇ ਪਾਣੀ ਨਹੀਂ ਸੀ ਪੀਤਾ, ਪਾਣੀ ਨੂੰ ਮੂੰਹ ਤੱਕ ਨਹੀਂ ਸੀ ਲਾਇਆ। ਉਹਨਾਂ ਨੇ ਕਿਹਾ ਸੀ ਮੈਨੂੰ ਡਿਟੇਨ ਕੀਤਾ ਹੋਇਆ, ਮੈਨੂੰ ਅੰਦਰ ਰੱਖਿਆ ਹੋਇਆ ਹੈ। ਪਰ ਪੰਜਾਬ ਪੁਲਿਸ ਲਗਾਤਾਰ ਕਹਿ ਰਹੀ ਸੀ ਕਿ ਜਗਜੀਤ ਸਿੰਘ ਡੱਲੇਵਾਲ ਜੇ ਸਿਹਤਮੰਦ ਮਹਿਸੂਸ ਕਰਦੇ ਨੇ ਤਾਂ ਛੁੱਟੀ ਲੈ ਕੇ ਘਰ ਜਾ ਸਕਦੇ ਨੇ, ਅਸੀਂ ਉਹਨਾਂ ਨੂੰ ਨਹੀਂ ਰੋਕਦੇ, ਨਾ ਹੀ ਕਿਸੇ ਰਿਸ਼ਤੇਦਾਰ ਨੂੰ, ਨਾ ਹੀ ਕਿਸੇ ਕਿਸਾਨੀ ਚਿਹਰੇ ਨੂੰ ਉਹਨਾਂ ਨੂੰ ਮਿਲਣ ਤੋਂ ਰੋਕਦੇ ਆ। ਨਾਲ ਦੀ ਨਾਲ ਅੱਜ ਜਿਹੜੇ ਵੱਡੇ ਅਫਸਰ ਨੇ ਉਹਨਾਂ ਨੇ ਉਹਨਾਂ ਨੂੰ ਪਾਣੀ ਪਿਲਾਇਆ ਹੈ। 19 ਮਾਰਚ ਤੋਂ ਉਹਨਾਂ ਨੇ ਪਾਣੀ ਨਹੀਂ ਸੀ ਪੀਤਾ ਤੇ ਅੱਜ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਨੂੰ ਜਾਣਕਾਰੀ ਦਿੱਤੀ ਹੈ ਕਿ ਡੱਲੇਵਾਲ ਸਾਹਿਬ ਨੇ ਪਾਣੀ ਪੀ ਲਿਆ, ਕਿਉਂਕਿ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਸੁਪਰੀਮ ਕੋਰਟ ਚਿੰਤਿਤ ਸੀ, ਕਿਉਂਕਿ ਕੈਂਸਰ ਦੇ ਮਰੀਜ਼ ਸੀ, ਉਮਰ ਦਰਾਜ਼ ਸੀ, ਕਾਫੀ ਤਰ੍ਹਾਂ ਦੀ ਹੋਰ ਵੀ ਪ੍ਰੋਬਲਮ ਉਹਨਾਂ ਦੀ ਸਰੀਰ ਦੇ ਵਿੱਚ ਸਨ, ਜਿਸ ਕਰਕੇ ਉਹਨਾਂ ਦਾ ਪਾਣੀ ਪੀਤਾ ਬਹੁਤ ਹੀ ਜ਼ਰੂਰੀ ਸੀ। ਤਾਂ ਅੱਜ ਵੱਡੇ ਅਫਸਰਾਂ ਦੇ ਵੱਲੋਂ ਜਿਹੜੇ ਸੰਬੰਧਿਤ ਪੰਜਾਬ ਸਰਕਾਰ ਦੇ ਸੀ ਜਾਂ ਬਾਹਰਲੇ ਕੇਂਦਰ ਦੇ ਸੀ, ਉਹਨਾਂ ਦੇ ਵੱਲੋਂ ਉਹਨਾਂ ਨੂੰ ਪਾਣੀ ਪਿਲਾਇਆ ਗਿਆ ਤੇ ਉਹਨਾਂ ਨੂੰ ਹੁਣ ਸਹੀ ਮਹਿਸੂਸ ਠੀਕ ਹੋ ਰਿਹਾ ਤੇ ਮੈਡੀਕਲ ਸਹੂਲਤਾਂ ਲਗਾਤਾਰ ਜਾਰੀ ਰਹਿਣਗੀਆਂ। ਦੇਖਣਾ ਹੋਏਗਾ ਕਿ ਕਦੋਂ ਉਹਨਾਂ ਨੂੰ ਜਿਹੜਾ ਹੈ ਉੱਥੋਂ ਛੁੱਟੀ ਮਿਲਦੀ ਹੈ, ਕਿਉਂਕਿ ਪੁਲਿਸ ਦੇ ਵੱਲੋਂ ਲਗਾਤਾਰ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਹਨਾਂ ਨੂੰ ਡਿਟੇਨ ਨਹੀਂ ਕੀਤਾ ਹੋਇਆ, ਉਹਨਾਂ ਨੂੰ ਸਿਰਫ ਮੈਡੀਕਲ ਸਹੂਲਤਾਂ ਲੈਣ ਵਾਸਤੇ ਹੀ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ, ਕੋਈ ਉਹਨਾਂ ਉੱਤੇ ਪਰਚਾ ਨਹੀਂ ਪਾਇਆ ਗਿਆ, ਕੋਈ ਉਹਨਾਂ ਉੱਤੇ ਕਾਰਵਾਈ ਨਹੀਂ ਕੀਤੀ ਗਈ। ਤਾਂ ਵੱਡੀ ਖਬਰ, ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਨਵੇਂ ਜੁੜੇ ਦਰਸ਼ਕਾਂ ਨੂੰ ਦੱਸ ਦਈਏ ਕਿ ਉਹਨਾਂ ਨੇ ਦਾ ਪਾਣੀ ਪਿਲਾ ਕੇ ਜਿਹੜਾ ਹੈ ਵਰਤ ਤੁੜਵਾ ਦਿੱਤਾ ਗਿਆ।